ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਇੰਨੇ ਬਾਬਾ ਵੀ ਬਾਹਰੋਂ ਆ ਗਏ ਸਨ। ਮਾਧੋ ਨੇ ਸਤਿ ਸ੍ਰੀ ਅਕਾਲ ਬੁਲਾਈ, ਦੋਵੇਂ ਮੰਜੇ ਤੇ ਬੈਠ ਗਏ। ਬਾਬਾ, ਕਿਵੇਂ ਪੁੱਤਰ, ਠੀਕ ਠਾਕ ਹੋ? ਕਿਵੇਂ ਆਉਣਾ ਹੋਇਆ? ਮਾਧੋ, ਬਸ ਜੀ ਤੁਹਾਡੀਆਂ ਗੱਲਾਂ ਵਧੀਆ ਲੱਗੀਆਂ ਤਾਂ ਮਿਲਣ ਲਈ ਆ ਗਿਆ, ਕੋਈ ਸਾਥ ਚਾਹੀਦਾ ਸੀ ਮੈਨੂੰ ਵੀ। ਬਾਬਾ, ਕਿਉਂ, ਸਾਥ ਕਿਵੇਂ? ਘਰ ਤਾਂ ਸਭ ਠੀਕ ਹੈ? ਮਾਧੋ, ਘਰ ਦੇ ਤਾਂ ਕਿਰਪਾ ਨਾਲ ਬਹੁਤ ਵਧੀਆ ਨੇ ਸਭ ਕੁਝ। ਉਲਝਣਾਂ ਹੁੰਦੀਆਂ ਨੇ ਜ਼ਿੰਦਗੀ 'ਚ ਜਿਹੜੀਆਂ ਆਪਾਂ ਨੂੰ ਕਿਸੇ ਹੋਰ ਕੋਲੇ ਸੁਲਝਾਉਣੀਆਂ ਪੈਂਦੀਆਂ ਨੇ। ਬਾਬਾ, ਕਿਹੋ ਜਿਹੀਆਂ ਉਲਝਣ ਪੁੱਤ? ਮਾਧੋ, ਮੇਰਾ ਸਕੂਲ ਵੀ ਵਧੀਆ ਲੰਘ ਗਿਆ, ਕਾਲਜ ਦੀ ਪੜ੍ਹਾਈ ਵੀ ਪੂਰੀ ਹੋਣ ਵਾਲੀ ਹੈ, ਪਰ ਅੱਜ ਕੱਲ੍ਹ ਇੱਕ ਗੱਲ ਪਰੇਸ਼ਾਨ ਕਰਦੀ ਰਹਿੰਦੀ ਹੈ। ਬਾਬਾ, ਕਿਹੜੀ ਗੱਲ? ਮਾਧੋ ਬੋਲਿਆ, ਮੇਰਾ ਇੱਕ ਦੋਸਤ ਹੁੰਦਾ ਸੀ ਬਚਪਨ ਵਿੱਚ, ਉਹ ਵਿਛੜ ਗਿਆ। ਅੱਜ ਕੱਲ੍ਹ ਉਹ ਬੜਾ ਯਾਦ ਆਉਂਦਾ। ਜੇਕਰ ਉਹ ਵੈਸੇ ਹੀ ਸ਼ਹਿਰ ਜਾ ਕੇ ਰਹਿਣ ਲੱਗ ਗਏ ਲੱਗੇ ਹੁੰਦੇ ਤਾਂ ਗੱਲ ਹੋਰ ਸੀ, ਪਰ ਉਹਦਾ ਇਲਜ਼ਾਮ ਮੇਰੇ ਸਿਰ ਹੈ। ਫਿਰ ਮਾਧੋ ਨੇ ਸਾਰੀ ਘਟਨਾ ਸੱਚੀ ਜਿਹੀ ਉਸ ਨੂੰ ਪਤਾ ਸੀ, ਪਰ ਉਸ ਨੂੰ ਅੰਬ ਤੋੜਨ ਵਾਲੀ ਘਟਨਾ ਨਹੀਂ ਸੀ ਪਤਾ। ਉਹ ਆਪ ਹੀ ਕੁਝ ਗੱਲਾਂ ਸਮਝ ਜਾਂਦਾ। ਉਸਨੇ ਬਾਬੇ ਨੂੰ ਦੱਸਿਆ। ਬਾਬਾ, ਦੇਖ ਪੁੱਤਰ, ਹੋ ਜਾਂਦੀਆਂ ਜ਼ਿੰਦਗੀ ਵਿੱਚ ਕੁਝ ਗੱਲਾਂ ਜੋ ਆਪਾਂ ਨੂੰ ਕਈ ਵਾਰ ਅੱਗੇ ਵਧਣ ਲਈ ਮੁਸ਼ਕਲ ਖੜੀ ਕਰਦੀਆਂ। ਜੋ ਗੱਲ ਜ਼ਿਆਦਾ ਗਹਿਰਾਈ ਵਿੱਚ ਉਤਰੀ ਹੋਵੇ ਉਹ ਵਾਰ-ਵਾਰ ਸਾਹਮਣੇ ਆ ਕੇ ਪਰੇਸ਼ਾਨ ਕਰਦੀ ਹੈ। ਮਾਧੋ, ਹਾਂਜੀ, ਇਸੇ ਕਾਰਨ ਮੈਂ ਚਾਹੁੰਦਾ ਸੀ ਇੱਕ ਵਾਰੀ ਉਹ ਮੈਨੂੰ ਮਿਲ ਜਾਵੇ ਤਾਂ ਉਸ ਤੋਂ ਮਾਫੀ ਮੰਗ ਕੇ ਆਪਣੀ ਰੂਹ ਨੂੰ ਸ਼ਾਂਤ ਕਰਾਂ, ਪਰ ਮੈਨੂੰ ਪਤਾ ਨਹੀਂ ਉਹ ਕਿੱਥੇ ਹੋਵੇਗਾ ਤੇ ਕਿਹੜੇ ਸ਼ਹਿਰ ਵਸਦਾ ਹੋਵੇਗਾ। ਬਾਬਾ, ਜੇਕਰ ਤੈਨੂੰ ਉਹ ਇੰਨਾ ਯਾਦ ਆਉਂਦਾ ਤਾਂ ਉਹ ਵੀ ਤੈਨੂੰ ਯਾਦ ਜ਼ਰੂਰ ਕਰਦਾ ਹੋਵੇਗਾ। ਮਾਧੋ, ਪਤਾ ਨਹੀਂ ਉਸ ਨੂੰ ਕੋਈ ਯਾਦ ਵੀ ਹੈ ਜਾਂ ਨਹੀਂ, ਹੋ ਸਕਦਾ ਸ਼ਹਿਰ ਦੀ ਹਵਾ ਦੇ ਵਹਾਅ ਵਿੱਚ ਵਹਿ ਗਿਆ ਹੋਵੇ। ਬਾਬਾ ਬੋਲਿਆ, ਜਿਵੇਂ ਮਰਜ਼ੀ ਹੋਵੇ, ਪਰ ਜਿਸ ਨਾਲ ਰੂਹ ਜੁੜੀ ਹੋਵੇ ਉਹਦੇ ਤੱਕ ਸੁਨੇਹਾ ਪਹੁੰਚਾਉਣਾ ਕਾਇਨਾਤ ਦਾ ਕੰਮ ਹੁੰਦਾ। ਇਸ ਲਈ ਉਹ ਜ਼ਰੂਰ ਤੇਰੇ ਕੋਲੇ ਆਵੇਗਾ, ਫਿਕਰ ਨਾ ਕਰ। ਹੋਰ ਸੁਣਾ, ਪੜ੍ਹਾਈ ਤੋਂ ਇਲਾਵਾ ਕੀ ਕਰਦਾ ਹੁੰਨਾ? ਮਾਧੋ ਬੋਲਿਆ, ਜੀ ਬਸ ਕਈ ਵਾਰ ਖੇਤ ਦੇ ਕੰਮ ਵਿੱਚ ਮਦਦ ਕਰ ਦਿੰਨਾ। ਬਾਬਾ ਬੋਲਿਆ, ਉਹ ਤਾਂ ਬਹੁਤ ਵਧੀਆ ਗੱਲ ਹੈ, ਪਰ ਤੂੰ ਨਾਲ ਨਾਲ ਖੇਡਾਂ ਵਿੱਚ ਵੀ ਪੈ, ਸਰੀਰ ਵਧੀਆ ਤੇਰਾ, ਕੋਈ ਇੱਕ ਖੇਡ ਚੁਣ ਲੈ, ਜੋ ਫਾਲਤੂ ਦੇ ਖਿਆਲ ਆਉਂਦੇ ਨੇ ਇਹ ਘਟ ਜਾਣਗੇ। ਮਾਧੋ, ਜੀ ਮੈਂ ਕੋਸ਼ਿਸ਼ ਕਰਾਂਗਾ। ਠੀਕ ਹੈ ਜੀ, ਮੈਂ ਚੱਲਦਾ। ਬਾਬਾ, ਕੋਈ ਨਾ ਪੁੱਤ, ਰੋਟੀ ਖਾ ਕੇ ਜਾਈਂ। ਮਾਧੋ, ਨਹੀਂ ਜੀ ਧੰਨਵਾਦ, ਮੈਂ ਫਿਰ ਕਦੀ ਆਵਾਂਗਾ। ਬਾਬਾ, ਹਾਂ ਹਾਂ ਜ਼ਰੂਰ ਆਵੀਂ, ਪਰ ਮੇਰੀ ਗੱਲ ਤੇ ਜਰਾ ਗੌਰ ਕਰੀਂ। ਮਾਧੋ, ਠੀਕ ਹੈ ਜੀ। ਉਹ ਉਹਨਾਂ ਦੇ ਪੈਰੀਂ ਹੱਥ ਲਾ ਕੇ ਉੱਥੋਂ ਵਾਪਸ ਘਰ ਮੁੜ ਆਇਆ। ਉਸ ਨੂੰ ਵੀ ਖੇਡਾਂ ਵਿੱਚ ਸ਼ਾਮਲ ਹੋਣ ਦੀ ਗੱਲ ਜੱਚ ਗਈ। ਘਰ ਦਾ ਕੰਮ ਕਰਵਾ ਕੇ ਉਹ ਆਪਣੇ ਪਿੰਡ ਦੇ ਹੀ ਗਰਾਊਂਡ ਵੱਲ ਚਲਾ ਗਿਆ। ਰਸਤੇ ਵਿੱਚ ਉਸ ਨੂੰ ਰਿੰਕੂ ਮਿਲਿਆ। ਰਿੰਕੂ, ਮਾਧੋ ਆ ਜਾ, ਮੈਂ ਬੰਗਲੇ ਵੱਲ ਜਾ ਰਿਹਾ, ਸ਼ੂਟ ਕਰਾਂਗੇ। ਮਾਧੋ, ਨਹੀਂ ਅੱਜ ਤਾਂ ਮੈਂ ਗਰਾਊਂਡ ਜਾਣਾ, ਫਿਰ ਕਦੇ ਚੱਲਾਂਗਾ ਤੇਰੇ ਨਾਲ। ਰਿੰਕੂ, ਠੀਕ ਹੈ ਮੈਂ ਜਾ ਰਿਹਾ। ਮਾਧੋ, ਤੂੰ ਵੀ ਆ ਜਾ ਗਰਾਊਂਡ। ਰਿੰਕੂ, ਨਹੀਂ, ਮੇਰਾ ਇੱਕ ਖਾਸ ਸ਼ੂਟ ਇਹ ਅੱਜ ਤੇ ਮੈਨੂੰ ਇਹੀ ਕੰਮ ਪਸੰਦ ਹੈ। ਠੀਕ ਹੈ, ਫਿਰ ਮਿਲਦੇ ਹਾਂ। ਮਾਧੋ ਬੋਲਿਆ। ਰਿੰਕੂ, okay bye.
ਮਾਧੋ ਨੇ ਗਰਾਊਂਡ ਪਹੁੰਚਦੇ ਦੇਖਿਆ ਕਿ ਉੱਥੇ ਫੁੱਟਬਾਲ ਖੇਡ ਚੱਲ ਰਹੀ ਸੀ। ਉਸਨੇ ਥੋੜਾ ਸਮਾਂ ਬੈਠ ਕੇ ਦੇਖੀ, ਫਿਰ ਆਪਣੇ ਆਪ ਨੂੰ ਸ਼ਾਮਲ ਕਰ ਲਿਆ। ਇੱਕ ਦੋ ਘੰਟੇ ਖੇਡ ਉਸਨੇ ਆਪਣੇ ਆਪ ਨੂੰ ਬੜਾ ਸਹਿਜ ਮਹਿਸੂਸ ਕੀਤਾ। ਮਨ ਹੀ ਮਨ ਖੁਸ਼ ਹੁੰਦਾ ਹੋਇਆ ਬਾਬਾ ਜੀ ਦਾ ਧੰਨਵਾਦ ਕਰਦਾ ਵਾਪਸ ਆਉਣ ਲੱਗਿਆ। ਉਹ ਆਪਣੇ ਆਪ ਨੂੰ ਵੀ ਕੋਸਣ ਲੱਗਿਆ ਕਿ ਕਿਸ ਤਰ੍ਹਾਂ ਉਹ ਸਿਰਫ ਕਿਤਾਬਾਂ ਵਿੱਚ ਹੀ ਸਿਰ ਦੇਈ ਰੱਖਦਾ ਸੀ ਜਾਂ ਫਿਰ ਆਪਣੇ ਹੀ ਖਿਆਲਾਂ ਵਿੱਚ ਆਪਣੇ ਆਪ ਨੂੰ ਘੇਰੀ ਰੱਖਦਾ ਸੀ। ਮਾਧੋ ਨੂੰ ਹੁਣ ਸਮਝ ਆ ਚੁੱਕਿਆ ਸੀ ਕਿ ਪੜ੍ਹਾਈ ਦੇ ਨਾਲ-ਨਾਲ ਕੋਈ ਐਕਟੀਵਿਟੀ ਰੱਖਣੀ ਕਿੰਨੀ ਜ਼ਰੂਰੀ ਹੈ। ਦੋ ਚਾਰ ਦਿਨਾਂ ਬਾਅਦ ਉਹ ਉਸ ਦਾ ਚਿਹਰਾ ਚਮਕ ਉੱਠਿਆ ਤੇ ਹੁਣ ਬੜਾ ਖੁਸ਼ ਹੁੰਦਾ ਰਹਿੰਦਾ। ਘਰ ਵੀ ਖੁਸ਼ੀ-ਖੁਸ਼ੀ ਸਾਰਿਆਂ ਨਾਲ ਗੱਲਾਂ ਬਾਤਾਂ ਕਰਦਾ। ਰੋਜ਼ਾਨਾ ਗੁਰੂ ਘਰ ਜਾਂਦਾ, ਫਿਰ ਕਾਲਜ, ਫਿਰ ਖੇਤ ਦੇ ਕੰਮ ਦੇਖ ਲੈਂਦਾ, ਫਿਰ ਆਪਣੇ ਗਰਾਊਂਡ ਵੱਲ ਚਲਾ ਜਾਂਦਾ। ਹੋਰ ਵੀ ਕਈ ਵਿਹਲੇ ਫਿਰਦੇ ਮੁੰਡਿਆਂ ਨੂੰ ਉਸਨੇ ਆਪਣੇ ਨਾਲ ਖੇਡਣ ਲਾ ਲਿਆ ਤਾਂ ਕਿ ਵਿਹਲੇ ਫਿਰਦੇ ਉਹਨਾਂ ਦਾ ਮਨ ਐਵੇਂ ਕਿਸੇ ਬੁਰੀ ਚੀਜ਼ ਵੱਲ ਨਾ ਹੋ ਜਾਵੇ। ਉਹ ਖੁਦ ਵੀ ਤਾਂ ਆਪਣੇ ਵਿਚਾਰਾਂ ਦੇ ਜਾਲ ਵਿੱਚ ਫਸਦਾ ਜਾ ਰਿਹਾ ਸੀ, ਪਰ ਹੁਣ ਉਸ ਦਾ ਖਾਲੀ ਸਮਾਂ ਧਿਆਨ ਖੇਡਾਂ ਵਿੱਚ ਹੋ ਗਿਆ। ਪੁੰਨੀ ਦਾ ਪੋਤਾ ਮੋਹਨਾ ਵੀ ਮਾਧੋ ਨਾਲ ਕਾਫੀ ਸਾਂਝ ਰੱਖਣ ਲੱਗ ਪਿਆ ਸੀ। ਉਹ ਵੀ ਉਸ ਨਾਲ ਖੇਡਾਂ ਵਿੱਚ ਸ਼ਾਮਲ ਹੁੰਦਾ ਰਹਿੰਦਾ। ਭਾਵੇਂ ਉਸ ਦੀ ਪੜ੍ਹਾਈ ਛੁੱਟ ਗਈ ਸੀ, ਪਰ ਖੇਡਾਂ ਵਿੱਚ ਉਹ ਬਹੁਤ ਮੱਲ ਮੱਲਾਂ ਮਾਰ ਰਿਹਾ ਸੀ, ਜਿਸ ਕਾਰਨ ਮਾਧੋ ਨੂੰ ਬੜੀ ਖੁਸ਼ੀ ਹੁੰਦੀ। ਪਰ ਪੁੰਨੀ ਦਾ ਉਹੀ ਹਾਲ ਸੀ। ਉਹ ਮਾਧੋ ਨੂੰ ਬੋਲਦੀ ਰਹਿੰਦੀ ਕਿ ਇਸ ਨੇ ਉਸ ਦਾ ਪੋਤਾ ਵਿਹਲੇ ਕੰਮਾਂ ਲਈ ਲਾ ਦਿੱਤਾ, ਨਹੀਂ ਤਾਂ ਘਰੇ ਸੌ ਕੰਮ ਕਰਦਾ। ਪਰੰਤੂ ਉਸ ਦੀ ਗੱਲ ਦੀ ਹੁਣ ਕਿਸੇ ਨੂੰ ਪਰਵਾਹ ਨਹੀਂ ਸੀ। ਉਸ ਦਾ ਰੋਬ ਵੀ ਪਹਿਲਾਂ ਨਾਲੋਂ ਘਟ ਗਿਆ ਸੀ। ਘਰ ਦੇ ਉਸ ਦੀ ਗੱਲ ਦਾ ਕੋਈ ਔਗਾ ਨਹੀਂ ਕਰਦੇ ਸੀ। ਹੌਲੀ-ਹੌਲੀ ਉਹ ਸਾਰੇ ਟੂਰਨਾਮੈਂਟ ਵਿੱਚ ਹਿੱਸਾ ਲੈਣ ਲੱਗੇ। ਮਾਧੋ ਆਪਣੇ ਕਾਲਜ ਵੱਲੋਂ ਵੀ ਨੈਸ਼ਨਲ ਤੱਕ ਖੇਡਣ ਚਲਾ ਜਾਂਦਾ ਸੀ। ਗੇਲਾ ਵੀ ਖੇਤ ਦਾ ਕੰਮ ਵਧੀਆ ਸੰਭਾਲ ਰਿਹਾ ਸੀ। ਕਾਫੀ ਬਰਕਤ ਹੋ ਰਹੀ ਸੀ। ਉਧਰ ਮਾਧੋ ਦੀ ਕਾਲਜ ਦੀ ਪੜ੍ਹਾਈ ਖਤਮ ਹੋਣ ਵਾਲੀ ਸੀ। ਉਹ ਪੜ੍ਹਾਈ, ਖੇਡਾਂ ਤੇ ਘਰ ਦੇ ਕੰਮ ਦੁਆਲੇ ਘੁੰਮ ਰਿਹਾ ਸੀ, ਜੋ ਕਿ ਉਸ ਦਾ ਇੱਕ ਸਕਾਰਾਤਮਕ ਸਰਕਲ ਬਣ ਚੁੱਕਿਆ ਸੀ। ਕਦੇ-ਕਦੇ ਬਾਬਾ ਜੀ ਕੋਲ ਵੀ ਗੇੜਾ ਮਾਰ ਆਉਂਦਾ ਤੇ ਦੱਸਦਾ ਕਿ ਹੁਣ ਉਸਦੀ ਮਾਨਸਿਕ ਹਾਲਤ ਪਹਿਲਾਂ ਨਾਲੋਂ ਬਹੁਤ ਖੁਸ਼ ਤੇ ਠੀਕ ਹੈ। ਸਮਾਂ ਲੰਘਦਾ ਗਿਆ। ਆਪਣੇ ਕਾਲਜ ਵਾਲੇ ਸ਼ਹਿਰ ਹੀ ਉਸ ਨੂੰ ਸਰਕਾਰੀ ਲੈਕਚਰਾਰ ਦੀ ਨੌਕਰੀ ਮਿਲ ਗਈ। ਕਾਲਜ ਵੱਲੋਂ ਹੀ ਖੇਡਾਂ ਵਿੱਚ ਜਾਂਦਾ ਰਹਿੰਦਾ ਤੇ ਵਿਦਿਆਰਥੀਆਂ ਨੂੰ ਵੀ ਗਾਈਡ ਕਰਦਾ ਰਹਿੰਦਾ। ਉਸਨੇ ਆਪਣਾ ਘਰ ਢਾਉਣ ਨਾ ਦਿੱਤਾ, ਸਗੋਂ ਵਾਰ-ਵਾਰ ਇੱਕ ਨਵਾਂ ਘਰ ਬਣਾ ਲਿਆ, ਪਰ ਜ਼ਿਆਦਾ ਸਮਾਂ ਉਹ ਆਪਣੇ ਪੁਰਾਣੇ ਘਰ 'ਚ ਹੀ ਜਾਂਦਾ ਰਹਿੰਦਾ, ਉਸਦੀ ਸਾਂਭ ਸੰਭਾਲ ਕਰਦਾ। ਪੁੰਨੀ ਦਾ ਪੋਤਾ ਵੀ ਖੇਡਾਂ ਵਿੱਚ ਅੱਵਲ ਹੋਣ ਕਰਕੇ ਹਰ ਟੂਰਨਾਮੈਂਟ ਦਾ ਆਗੂ ਬਣਾ ਦਿੱਤਾ ਗਿਆ। ਉਸਨੇ ਵਿਆਹ ਵੀ ਕਰਵਾ ਲਿਆ ਤੇ ਹੁਣ ਮਾਧੋ ਨੂੰ ਵੀ ਵਿਆਹ ਬਾਰੇ ਕਹਿੰਦਾ ਰਹਿੰਦਾ। ਮਾਧੋ ਅਕਸਰ ਆਪਣੇ ਪੁਰਾਣੇ ਘਰ ਵਾਲੇ ਚੁਬਾਰੇ ਅੰਦਰ ਕੁਝ ਨਾ ਕੁਝ ਲਿਖਦਾ ਪੜ੍ਹਦਾ ਰਹਿੰਦਾ। ਮੋਹਣਾ ਉਸ ਕੋਲ ਆ ਕੇ ਗੇੜਾ ਮਾਰ ਜਾਂਦਾ। ਉਹ ਮਜ਼ਾਕ ਵਿੱਚ ਮਾਧੋ ਨੂੰ ਕਹਿ ਦਿੰਦਾ, ਹੁਣ ਸਾਰਾ ਕੁਝ ਸੈੱਟ ਹੋ ਗਿਆ, ਆਪਣਾ ਵੀ ਵਿਆਹ ਕਰਵਾ ਲੈ। ਮਾਧੋ, ਜਿੱਥੇ ਇੰਨਾ ਕੁਝ ਹੋ ਗਿਆ, ਵਿਆਹ ਵੀ ਹੋ ਜੂ, ਫਿਲਹਾਲ ਮੈਨੂੰ ਜ਼ਿਆਦਾ ਧਿਆਨ ਨਹੀਂ ਹੈ ਇਸ ਪਾਸੇ। ਮੋਹਣਾ ਬੋਲਿਆ, ਕਿਉਂ ਧਿਆਨ ਕਿਉਂ ਨਹੀਂ, ਘਰਦਿਆਂ ਨੂੰ ਤਾਂ ਹੈਗਾ ਕਿ ਜਲਦੀ ਹੋ ਜਾਵੇ। ਮਾਧੋ, ਵੈਸੇ ਤਾਂ ਹੁਣ ਮੈਂ ਵੀ ਸੰਤੁਸ਼ਟ ਹਾਂ ਸਭ ਕਾਸੇ ਤੋਂ, ਪਰ ਪਤਾ ਨਹੀਂ ਕਿਉਂ ਲੱਗਦਾ ਕਿ ਜੇ ਮਿੰਟੂ ਨਾ ਆਇਆ ਤਾਂ ਕੁਝ ਅਧੂਰਾ ਰਹਿ ਜੂ।
ਮੋਨਾ ਹੈਰਾਨ ਹੋ ਕੇ, ਲੈ ਤੈਨੂੰ ਹਲੇ ਵੀ ਮਿੰਟੂ ਦਾ ਇੰਤਜ਼ਾਰ ਹੈ? ਹੁਣ ਤਾਂ ਉਹ ਤਾਂ ਹੁਣ ਬੱਚਾ ਨਹੀਂ ਰਿਹਾ ਹੋਣਾ, ਉਹਨੂੰ ਉਸ ਨੂੰ ਵੀ ਤਾਂ ਤੈਨੂੰ ਯਾਦ ਕਰਕੇ ਆ ਜਾਣਾ ਚਾਹੀਦਾ ਸੀ। ਮਾਧੋ, ਆ ਉਸ ਦੀਆਂ ਸੰਭਾਲੀਆਂ ਚੀਜ਼ਾਂ ਹੀ ਨਹੀਂ ਉਸ ਦੀ ਯਾਦ ਭੁੱਲਣ ਦਿੰਦੀਆਂ। ਇਹਨਾਂ ਨੂੰ ਦੇਖ ਮਨ ਵਿੱਚ ਇੱਕ ਹੀ ਖਿਆਲ ਆਉਂਦਾ ਕਿ ਉਸ ਦਾ ਥੋੜਾ ਇੰਤਜ਼ਾਰ ਹੋਰ ਕਰ। ਮੋਨਾ, ਤੂੰ ਇੰਨਾ ਦਿਲ 'ਚ ਕਿਉਂ ਵਸਾਇਆ ਉਸ ਨੂੰ, ਜਿਵੇਂ ਤੇਰੀ ਕੋਈ ਗਰਲਫ੍ਰੈਂਡ ਹੋਵੇ? ਮਾਧੋ, ਨਹੀਂ ਵੀਰ, ਗੱਲ ਇਹ ਨਹੀਂ। ਇੱਕ ਤਾਂ ਉਹ ਬਚਪਨ ਦਾ ਬੈਸਟ ਫਰੈਂਡ ਹੈ, ਦੂਜਾ ਉਸ ਦਾ ਮੈਨੂੰ ਛੱਡ ਕੇ ਜਾਣ ਦਾ ਇਲਜ਼ਾਮ ਵੀ ਮੇਰੇ ਸਿਰ ਲੱਗਿਆ ਹੋਇਆ, ਜਿਸ ਕਾਰਨ ਬਹੁਤ ਵਾਰੀ ਦੁਖੀ ਹੋਇਆ ਮੈਂ ਉਸ ਤੋਂ। ਮੈਨੂੰ ਪਤਾ ਵੀ ਨਹੀਂ ਕਿ ਗੱਲ ਕੀ ਸੀ। ਜੇਕਰ ਉਹ ਘਰ ਵੈਸੇ ਹੀ ਛੱਡ ਕੇ ਸ਼ਹਿਰ ਵਸਣ ਲਈ ਗਏ ਹੁੰਦੇ ਤਾਂ ਗੱਲ ਹੋਰ ਹੁੰਦੀ, ਫਿਰ ਤਾਂ ਹੋ ਸਕਦਾ ਸੀ ਮੈਂ ਵੀ ਉਸ ਨੂੰ ਜ਼ਿਆਦਾ ਚੇਤਾ ਨਾ ਕਰਦਾ। ਮੋਨਾ, ਕੀ ਪਤਾ ਗੱਲ ਇੰਨੀ ਵੱਡੀ ਨਾ ਹੋਵੇ। ਮਾਧੋ, ਸੋਚਦਾ ਤਾਂ ਮੈਂ ਵੀ ਇਹੀ ਹਾਂ, ਪਰ ਮੇਰੇ ਦਿਲ ਤੇ ਲੱਗੀ ਹੋਣ ਕਾਰਨ ਕਿ ਦਿਲ ਚੋਂ ਨਿਕਲਦੀ ਹੀ ਨਹੀਂ। ਮੋਨਾ, ਕਦੇ ਕਦੇ ਤੈਨੂੰ ਦੇਖ ਕੇ ਲੱਗਦਾ ਹੁੰਦਾ ਕਿ ਤੇਰੇ ਜਿੰਨਾ ਖੁਸ਼ ਕੋਈ ਨਹੀਂ, ਕਦੇ ਲੱਗਦਾ ਤੇਰੇ ਜਿੰਨਾ ਉਦਾਸ ਵੀ ਕੋਈ ਨਹੀਂ। ਮਾਧੋ, ਇਹ ਵੀ ਦਿਲ ਦੀਆਂ ਤਰੰਗਾਂ ਹੁੰਦੀਆਂ ਨੇ, ਕਦੇ ਕੋਈ ਤਰੰਗ ਛਿੜ ਗਈ, ਕਦੇ ਕੋਈ। ਮੋਨਾ, ਉਹ ਬਸ ਭਰਾਵਾ ਵਾਲੀਆਂ ਦਿਲ ਵਾਲੀਆਂ ਗੱਲਾਂ ਨਾ ਸਮਝਾ ਮੈਨੂੰ, ਮੇਰਾ ਤਾਂ ਵਿਆਹ ਵੀ ਹੋ ਗਿਆ, ਐਵੇਂ ਕੋਈ ਪੰਗਾ ਪੈ ਜਾਊ। ਮਾਧੋ ਹੱਸਣ ਲੱਗਿਆ, ਇਸੇ ਲਈ ਤਾਂ ਮੈਂ ਵਿਆਹ ਨਹੀਂ ਕਰਾਉਂਦਾ, ਐਵੇਂ ਮੇਰੀ ਘਰਵਾਲੀ ਵੀ ਸੋਚਣ ਲੱਗ ਜੂ, ਕੀ ਪਤਾ ਨਹੀਂ ਕਿਹਨੂੰ ਯਾਦ ਕਰਦਾ ਰਹਿੰਦਾ। ਦੋਵੇਂ ਹੱਸਣ ਲੱਗੇ। ਫਿਰ ਉੱਥੋਂ ਉੱਠ ਆਪੋ ਆਪਣੇ ਘਰਾਂ ਨੂੰ ਮੁੜ ਪਏ। ਅਗਲੇ ਦਿਨ ਸਵੇਰੇ ਮਾਧੋ ਜਦ ਉੱਠਿਆ ਤਾਂ ਉਸਨੂੰ ਫੋਨ ਆਇਆ ਕਿ ਬੰਨੋ ਨੂੰ ਸ਼ਹਿਰ ਵਾਲੇ ਹਸਪਤਾਲ ਲਿਆਂਦਾ ਗਿਆ। ਬੰਨੋ ਦੇ ਦੋ ਤਿੰਨ ਸਾਲਾਂ ਬਾਅਦ ਬੱਚਾ ਹੋ ਰਿਹਾ ਸੀ। ਮਾਧੋ ਤੇ ਉਸਦੀ ਮਾਂ ਅਮਰੋ ਕੁਝ ਜ਼ਰੂਰੀ ਸਮਾਨ ਲੈ ਕੇ ਉੱਥੇ ਪਹੁੰਚ ਗਈਆਂ। ਬੰਨੋ ਨੂੰ ਦਾਖਲ ਕੀਤਾ ਹੋਇਆ ਸੀ। ਮਾਧੋ ਇੱਧਰ ਉੱਧਰ ਤੁਰਨ ਫਿਰਨ ਲੱਗਿਆ, ਕੰਧਾਂ ਉੱਪਰ ਲਿਖਿਆ ਕੁਝ ਨਾ ਕੁਝ ਪੜ੍ਹਨ ਲੱਗਿਆ। ਇੱਕ ਜਗ੍ਹਾ ਲਿਖਿਆ ਹੋਇਆ ਸੀ, ਜੇਕਰ ਤੁਸੀਂ ਤੰਦਰੁਸਤ ਹੋ ਤਾਂ ਤੁਸੀਂ ਖੁਸ਼ਕਿਸਮਤ ਹੋ। ਫਿਰ ਉਹ ਬੰਨੋ ਦੇ ਬਾਕੀ ਪਰਿਵਾਰ ਦੇ ਮੈਂਬਰ ਜਿੱਥੇ ਸਨ ਉੱਥੇ ਆਇਆ। ਵੱਡੇ ਹਸਪਤਾਲ ਦਾ ਇਹ ਜੱਚਾ ਬੱਚਾ ਵਾਰਡ ਦਾ ਇੱਕ ਵੱਡਾ ਆਕਾਰੀ ਕਮਰਾ ਸੀ। ਕੁੱਲ ਦਸ ਬੈੱਡ ਕਮਰੇ 'ਚ ਦੋ ਕਤਾਰਾਂ 'ਚ ਲੱਗੇ ਹੋਏ ਸਨ, ਇੱਕ ਕਤਾਰ 'ਚ ਪੰਜ ਪੰਜ। ਇਹਨਾਂ ਤੋਂ ਇਲਾਵਾ ਚਾਰ ਪੰਜ ਸਟੂਲ ਸਨ ਜਾਂ ਫਿਰ ਇੱਕ ਅੱਧ ਕੁਰਸੀ, ਜਿਸ ਤੇ ਮਰੀਜ਼ ਨੂੰ ਮਿਲਣ ਆਇਆ ਕੋਈ ਬੈਠ ਜਾਂਦਾ ਸੀ। ਬੈੱਡਾਂ ਤੇ ਜਨਾਨੀਆਂ ਲੇਟੀਆਂ ਸਨ, ਜਿਨ੍ਹਾਂ ਚੋਂ ਜ਼ਿਆਦਾ ਦੇ ਨਵਜੰਮੇ ਬੱਚੇ ਐਮਰਜੈਂਸੀ ਰੂਮ ਦੀਆਂ ਮਸ਼ੀਨਾਂ 'ਚ ਪਏ ਸੀ। ਇਸ ਤਰ੍ਹਾਂ ਦੀ ਇੱਕ ਮੌਨ ਜੰਗ ਬੱਚਿਆਂ ਦੇ ਪਰਿਵਾਰ ਵਾਲਿਆਂ ਦੇ ਮਨਾਂ ਅੰਦਰ ਵੀ ਲੜੀ ਜਾ ਰਹੀ ਸੀ। ਕਿਸੇ ਦਾ ਛੇ ਮਹੀਨਿਆਂ ਦਾ ਬੱਚਾ ਮਸ਼ੀਨਾਂ 'ਚ ਪਿਆ ਸੀ ਤੇ ਕਿਸੇ ਦਾ ਸੱਤ ਮਹੀਨਿਆਂ ਦਾ। ਕਿਸੇ ਦੇ ਫੇਫੜੇ ਕਮਜ਼ੋਰ ਸਨ, ਕਿਸੇ ਦੇ ਦਿਮਾਗ ਦਾ ਵਿਕਾਸ ਅਧੂਰਾ ਸੀ, ਕਿਸੇ ਦਾ ਪਰ ਘੱਟ ਸੀ ਤੇ ਕਿਸੇ ਦੇ ਸੈੱਲ ਵਧੇ ਹੋਏ ਸੀ। ਇਸ ਤਰ੍ਹਾਂ ਦੀ ਕਸ਼ਮਕਸ਼ ਚੋਂ ਤਕਰੀਬਨ ਸਾਰੇ ਮਰੀਜ਼ਾਂ ਦੇ ਪਰਿਵਾਰਕ ਮੈਂਬਰ ਲੰਘ ਰਹੇ ਸਨ। ਮਾਧੋ ਨੂੰ ਇਹ ਸਭ ਦੇਖ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਉਸ ਦਾ ਖੁਦ ਦਾ ਵੀ ਪਹਿਲਾ ਅਨੁਭਵ ਹੀ ਸੀ ਇਸ ਤਰ੍ਹਾਂ ਹਸਪਤਾਲ ਆਉਣਾ ਤੇ ਕੁਝ ਲੋਕਾਂ ਦੇ ਹਾਲਾਤ ਦੇਖਣਾ।
ਜੇ ਇੱਕ ਮਰੀਜ਼ ਨੂੰ ਛੁੱਟੀ ਮਿਲ ਜਾਂਦੀ ਤਾਂ ਉਸ ਤੋਂ ਪਹਿਲਾਂ ਕੋਈ ਹੋਰ ਮਰੀਜ਼ ਬੈੱਡ ਤੇ ਆ ਨਰਸਾਂ ਲਿਟਾ ਦਿੰਦੀਆਂ ਸਨ। ਇਸ ਤਰ੍ਹਾਂ ਇੱਕ ਉਦਾਸੀ ਸਾਰਿਆਂ ਦੇ ਚਿਹਰਿਆਂ ਤੇ ਛਾਈ ਰਹਿੰਦੀ। ਪਰ ਜੇਕਰ ਕੋਈ ਇੰਨੇ ਸੰਨਾਟੇ 'ਚ ਵੀ ਚੁੱਪ ਨਹੀਂ ਰਹਿੰਦਾ ਸੀ ਤਾਂ ਉਹ ਸਨ ਸਫਾਈ ਵਾਲੇ। ਹਸਪਤਾਲ 'ਚ ਜੇ ਕੋਈ ਸਭ ਤੋਂ ਔਖਾ ਕੰਮ ਹੁੰਦਾ ਤਾਂ ਉਹ ਮਰੀਜ਼ ਦੇ ਕੋਲੇ ਬੈਠਣਾ ਹੁੰਦਾ, ਉਹ ਵੀ ਉਸ ਸਮੇਂ ਜਦੋਂ ਮਰੀਜ਼ ਚੁੱਪਚਾਪ ਮੌਨ ਬੈੱਡ ਤੇ ਲੇਟਿਆ ਪਿਆ ਹੋਵੇ। ਤੁਸੀਂ ਬਿਨਾਂ ਕੁਝ ਬੋਲੇ ਉਸ ਵੱਲ ਜਾਂ ਕਮਰੇ ਵੱਲ ਦੇਖਦੇ ਉਸ ਦੇ ਜਲਦ ਤੰਦਰੁਸਤ ਹੋਣ ਦੀ ਦੁਆ ਕਰਦੇ ਹੋ। ਬੰਨੋ ਦੀ ਹਾਲਤ ਵੀ ਹੁਣ ਨਾਜ਼ੁਕ ਹੁੰਦੀ ਜਾ ਰਹੀ ਸੀ। ਉਸ ਦਾ ਚੈੱਕਅਪ ਵੀ ਨਾਲ-ਨਾਲ ਹੋ ਜਾਂਦਾ। ਇੱਕ ਸਫਾਈ ਵਾਲੀ ਔਰਤ ਉਸ ਹਾਲ ਵਿੱਚ ਆਈ। ਉਸ ਨੇ ਇੱਕ ਬੈੱਡ ਦੇ ਆਲੇ-ਦੁਆਲੇ ਖਿੰਡੇ ਪਏ ਫਾਲਤੂ ਸਮਾਨ ਵੱਲ ਦੇਖ ਕੇ ਕਿਹਾ, ਤੁਸੀਂ ਸਾਰੇ ਜਣੇ ਆਪੋ ਆਪਣੇ ਬੈੱਡਾਂ ਕੋਲ ਇੱਕ-ਇੱਕ ਕੂੜਦਾਨ ਕਿਉਂ ਨਹੀਂ ਖਰੀਦ ਕੇ ਰੱਖ ਲੈਂਦੇ? ਦਸ ਵੀਹ ਰੁਪਏ ਦੀ ਤਾਂ ਗੱਲ ਹੈ, ਕੋਈ ਬਹੁਤਾ ਫਰਕ ਨਹੀਂ ਪੈਣਾ। ਜਿੱਥੇ ਇੰਨੇ ਲੱਗੀ ਜਾਂਦੇ ਨੇ, ਉੱਥੇ ਵੀਹ ਰੁਪਏ ਨਾਲ ਕੁਝ ਨਹੀਂ ਹੁੰਦਾ। ਤੁਹਾਡਾ ਵੀ ਫਾਇਦਾ ਹੈ, ਜਿੰਨਾ ਮਰਜ਼ੀ ਸੁੱਟੀ ਜਾਇਓ ਗੰਦ-ਮੰਦ ਉਸ ਵਿੱਚ, ਘੱਟੋ-ਘੱਟ ਕਮਰਾ ਤਾਂ ਸਾਫ਼ ਰਹੂਗਾ। ਪਰ ਆਪਣਾ ਰੋਅਬ ਝਾੜ ਤੁਰ ਗਈ ਉਹ। ਮਾਧੋ ਨੇ ਸੋਚਿਆ, ਜਦੋਂ ਹਾਲਾਤ ਹੀ ਇੰਜ ਦੇ ਹੋਣ ਫਿਰ ਕਿੱਥੋਂ ਸਫਾਈ ਚੇਤੇ ਰਹਿੰਦੀ ਹੈ। ਇੰਨੇ ਬੰਨੋ ਦੇ ਦਰਦ ਵਧਣ ਲੱਗੇ। ਕਈ ਵਾਰੀ ਉਹ ਰੋਣ ਲੱਗ ਪੈਂਦੀ, ਚਿੱਲਾਉਣ ਲੱਗ ਪੈਂਦੀ।
ਕੁਝ ਸਮੇਂ ਬਾਅਦ ਬੰਨੋ ਨੂੰ ਲੇਬਰ ਰੂਮ ਲਿਜਾਇਆ ਗਿਆ। ਬਾਕੀ ਸਾਰੇ ਬਾਹਰ ਖੜ੍ਹੇ ਅਰਦਾਸ ਕਰ ਰਹੇ ਸਨ। ਸਭ ਕੁਝ ਠੀਕ ਠਾਕ ਰਹੇ। ਨਰਸਾਂ ਕਈ ਵਾਰ ਬਾਹਰ ਵੀ ਆ ਜਾਂਦੀਆਂ, ਫਿਰ ਕੁਝ ਜ਼ਰੂਰੀ ਸਮਾਨ ਲੈ ਕੇ ਅੰਦਰ ਚਲੀਆਂ ਜਾਂਦੀਆਂ। ਸਭ ਦੇ ਚਿਹਰੇ 'ਤੇ ਇੱਕ ਡਰ ਜਿਹਾ ਸੀ ਕਿ ਕੇਸ ਸਹੀ ਸਲਾਮਤ ਹੋ ਜਾਵੇ। ਇਸ ਤਰ੍ਹਾਂ ਇੰਤਜ਼ਾਰ ਕਰਦੇ ਕਰਦੇ ਮਾਧੋ ਵੀ ਉੱਥੇ ਗੇੜੇ ਕੱਢਣ ਲੱਗਿਆ। ਜਦੋਂ ਹੀ ਦਰਵਾਜ਼ਾ ਖੁੱਲ੍ਹਦਾ, ਸਾਰਿਆਂ ਦਾ ਧਿਆਨ ਉੱਧਰ ਜਾਂਦਾ, ਪਰ ਨਰਸ ਕਾਹਲੀ ਕਾਹਲੀ ਕੋਈ ਨਾ ਸਮਾਨ ਲੈ ਫਿਰ ਅੰਦਰ ਚਲੀ ਜਾਂਦੀ ਹੈ, ਜਿਸ ਨੂੰ ਦੇਖ ਕੇ ਉਹਨਾਂ ਦਾ ਮਨ ਹੋਰ ਘਬਰਾ ਜਾਂਦਾ। ਸਾਰੇ ਇੱਕ ਦੂਜੇ ਨੂੰ ਹੌਸਲਾ ਦੇ ਰਹੇ ਸਨ, ਪਰ ਖੁਦ ਅੰਦਰੋਂ ਹਰ ਕੋਈ ਅਜੀਬ ਜਿਹਾ ਮਹਿਸੂਸ ਕਰ ਰਿਹਾ ਸੀ। ਅਖੀਰ ਇੱਕ ਸਮੇਂ ਬਾਅਦ ਇੱਕ ਨਰਸ ਨੇ ਆ ਕੇ ਕਿਹਾ, ਬੇਟੀ ਹੋਈ ਹੈ। ਤਾਂ ਸਾਰਿਆਂ ਦੀ ਜਾਨ ਵਿੱਚ ਜਾਨ ਆਈ। ਉਹਨਾਂ ਨੇ ਬੰਨੋ ਬਾਰੇ ਪੁੱਛਿਆ ਤਾਂ ਦੋਵੇਂ ਬਾਰੇ ਸਹੀ ਸਲਾਮਤ ਕਹਿ ਕੇ ਫਿਰ ਅੰਦਰ ਚਲੀ ਗਈ ਨਰਸ। ਸਾਰੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗੇ। ਮਾਧੋ ਮਾਮਾ ਬਣਨ ਦੀ ਖੁਸ਼ੀ ਵਿੱਚ ਬਾਹਰ ਮਿਠਾਈ ਲੈਣ ਗਿਆ। ਉਸਦਾ ਜੀਜਾ ਵੀ ਉਸ ਨਾਲ ਹੀ ਚਲਾ ਗਿਆ। ਦੋਵੇਂ ਚਾਹ ਤੇ ਪਾਣੀ, ਖਾਣ ਪੀਣ ਦਾ ਸਮਾਨ ਲੈਣ ਚਲੇ ਗਏ। ਉਹਨਾਂ ਦੇ ਵਾਪਸ ਆਉਂਦਿਆਂ ਹੀ ਸਾਰੇ ਵਾਰੋ ਵਾਰੀ ਬੱਚੀ ਨੂੰ ਚੁੱਕ ਰਹੇ ਸਨ। ਉਹਨਾਂ ਨੇ ਵੀ ਸਮਾਨ ਰੱਖ ਹੱਥ ਸਾਫ਼ ਕਰਕੇ ਉਸ ਨੂੰ ਚੁੱਕਿਆ। ਛੋਟਾ ਜਿਹਾ ਫੁੱਲ ਵਰਗਾ ਬੱਚਾ ਕੁਝ ਚੁੱਕ ਕੇ ਇੱਕ ਅਜੀਬ ਜਿਹੀ ਖੁਸ਼ੀ ਮਹਿਸੂਸ ਹੋ ਰਹੀ ਸੀ। ਇੰਨੇ ਬੰਨੋ ਨੂੰ ਵੀ ਕਮਰੇ ਵਿੱਚ ਲਿਜਾਇਆ ਲਿਆਂਦਾ ਗਿਆ। ਇੱਕ ਖੁਸ਼ੀ ਹੈ ਸਾਰਿਆਂ ਨੂੰ, ਨਵੇਂ ਜਨਮੇ ਬੱਚੇ ਨੂੰ ਇੱਕ ਦੂਜੇ ਬਾਅਦ ਛੁੱਟੀ ਮਿਲਣੀ ਸੀ। ਸਾਰਿਆਂ ਦੇ ਮਨ 'ਚ ਚਾਅ ਵੀ ਕੁੱਦ ਰਿਹਾ ਸੀ। ਅਮਰੋ ਭਾਂਡੇ ਧੋਣ ਲਈ ਨੇੜੇ ਹੀ ਬਣੀ ਰਸੋਈ ਵਿੱਚ ਚਲੀ ਗਈ। ਉਸਨੇ ਦੇਖਿਆ ਕਿ ਮਿੰਟੂ ਦੀ ਮਾਂ ਵੀ ਉੱਥੇ ਖੜ੍ਹੀ ਚਾਹ ਬਣਾ ਰਹੀ ਸੀ। ਅਮਰੋ: ਭੈਣ ਜੀ ਤੁਸੀਂ?
ਤੁਸੀਂ ਇੰਨੇ ਸਾਲਾਂ ਬਾਅਦ? ਮਿੰਟੂ ਦੀ ਮਾਂ, ਹਾਂ ਹਾਂ ਭੈਣ ਜੀ, ਸਤਿ ਸ੍ਰੀ ਅਕਾਲ। ਅਮਰੋ, ਤੁਸੀਂ ਬਿਲਕੁਲ ਉਹੋ ਜਿਹੇ ਪਏ ਹੋ। ਦੋਵੇਂ ਇੱਕ ਦੂਜੇ ਨਾਲ ਗਲੇ ਲਗਾ ਕੇ ਮਿਲੀਆਂ। ਅਮਰੋ ਨੇ ਬੰਨੋ ਬਾਰੇ ਦੱਸਿਆ ਤਾਂ ਉਹ ਵੀ ਖੁਸ਼ ਹੋਈ। ਹਾਲੇ ਉਹ ਉਹਨੂੰ ਪੁੱਛਣ ਹੀ ਲੱਗੀ ਸੀ ਵੀ ਤੁਸੀਂ ਇੱਥੇ ਕਿਵੇਂ ਆਏ ਹੋ, ਸਭ ਠੀਕ ਤਾਂ ਹੈ, ਪਰ ਉਸਦੇ ਬੋਲਣ ਤੋਂ ਪਹਿਲਾਂ ਹੀ ਮਿੰਟੂ ਦੀ ਦਾਦੀ ਉੱਥੇ ਆ ਗਈ, ਜਿਸ ਨੂੰ ਦੇਖ ਕੇ ਦੋਵੇਂ ਚੁੱਪ ਕਰ ਗਈਆਂ। ਅਮਰੋ ਨੇ ਉਸ ਨੂੰ ਵੀ ਪੈਰੀਂ ਹੱਥ ਲਗਾਏ ਤੇ ਹਾਲ ਚਾਲ ਪੁੱਛਿਆ, ਪਰ ਉਹ ਚੁੱਪਚਾਪ ਉੱਥੇ ਉਸਦੇ ਮੋਢੇ 'ਤੇ ਹੱਥ ਰੱਖ ਕੇ ਹੂੰ ਹਾਂ ਕਰਕੇ ਆਪਣੀ ਨੂੰਹ ਨੂੰ ਚਾਹ ਜਲਦੀ ਲਿਆਉਣ ਲਈ ਕਹਿਣ ਲੱਗੀ, ਜਿਸ ਤੋਂ ਜ਼ਾਹਿਰ ਹੁੰਦਾ ਸੀ ਕਿ ਉਹ ਅੱਜ ਵੀ ਉਹਨਾਂ ਨਾਲ ਬੋਲਣ ਪਸੰਦ ਨਹੀਂ ਕਰਦੀ। ਮਿੰਟੂ ਦੀ ਮਾਂ ਚਾਹ ਚੁੱਕ ਕੇ ਉਸਦੇ ਪਿੱਛੇ ਚਲੀ ਗਈ। ਅਮਰੋ ਵੀ ਆਪਣੇ ਭਾਂਡੇ ਧੋਣ ਲੱਗ ਗਈ ਲੱਗ ਪਈ। ਵਾਪਸ ਕਮਰੇ ਵਿੱਚ ਆ ਭਾਂਡੇ ਰੱਖ ਦਿੱਤੇ ਤੇ ਦੇਖਿਆ ਕਿ ਮਾਧੋ ਬਾਹਰ ਬੈਠਾ ਸੀ। ਉਸਨੇ ਇੱਕ ਪਾਸੇ ਬੈਠੇ ਮਾਧੋ ਨੂੰ ਆ ਕੇ ਸਾਰੀ ਗੱਲ ਦੱਸੀ ਤਾਂ ਉਹ ਵੀ ਉਹਨਾਂ ਨੂੰ ਦੇਖਣ ਲਈ ਬੇਚੈਨ ਹੋ ਉੱਠਿਆ। ਉਸਨੇ ਸੋਚਿਆ, ਕੀ ਪਤਾ ਮਿੰਟੂ ਵੀ ਇੱਥੇ ਹੀ ਹੋਵੇ। ਆਪਣੀ ਮਾਂ ਨੂੰ ਦੱਸ ਕੇ ਉਹਨਾਂ ਨੂੰ ਲੱਭਣ ਲਈ ਇੱਧਰ-ਉੱਧਰ ਕਮਰਿਆਂ ਵਿੱਚ ਦੇਖਣ ਲੱਗਿਆ, ਪਰ ਉਸ ਨੂੰ ਤਾਂ ਮਿੰਟੂ ਦੀ ਦਾਦੀ ਤੇ ਮਾਂ ਦੀ ਸ਼ਕਲ ਯਾਦ ਨਹੀਂ ਸੀ। ਬਚਪਨ ਗੁਜ਼ਰੇ ਨੂੰ ਇੰਨਾ ਵਕਤ ਹੋਇਆ ਸੀ, ਮਿੰਟੂ ਵੀ ਬਚਪਨ ਵਾਲਾ ਹੀ ਯਾਦ ਸੀ। ਹੁਣ ਕਿਹੋ ਜਿਹਾ ਦਿਖਦਾ ਹੋਵੇਗਾ, ਕੋਈ ਅੰਦਾਜ਼ਾ ਨਹੀਂ ਸੀ। ਬਸ ਫਿਰ ਵੀ ਉਹਨਾਂ ਨੂੰ ਲੱਭ ਰਿਹਾ ਸੀ। ਸੋਚ ਰਿਹਾ ਸੀ ਉਸ ਬਾਰੇ ਉਸ ਨਾਲ ਗੱਲਾਂ ਕਰਾਂਗਾ ਤੇ ਸੁਣਾਂਗਾ ਕਿ ਆਖਰ ਉਹ ਕਿਵੇਂ ਹੈ, ਕਿੱਥੇ ਰਹਿੰਦਾ ਹੈ। ਪਰ ਇੰਨੇ ਵੱਡੇ ਹਸਪਤਾਲ ਦੇ ਕਮਰਿਆਂ ਵਿੱਚ ਕੁਝ ਪਤਾ ਨਹੀਂ ਚੱਲ ਰਿਹਾ ਸੀ। ਉਹ ਫਿਰ ਵੀ ਕੋਸ਼ਿਸ਼ ਕਰਦਾ ਰਿਹਾ। ਉਸਨੇ ਰਿਸੈਪਸ਼ਨ 'ਤੇ ਜਾ ਕੇ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਮਿੰਟੂ ਦੇ ਨਾਮ ਤੋਂ ਬਿਨਾਂ ਕੋਈ ਨਾਮ ਪਤਾ ਨਹੀਂ ਸੀ, ਜਿਸ ਕਾਰਨ ਉਹ ਉਹਨਾਂ ਤੱਕ ਪਹੁੰਚ ਨਾ ਸਕਿਆ। ਉਦਾਸ ਹੋ ਕੇ ਪੌੜੀਆਂ ਚੜ੍ਹ ਉੱਪਰ ਜਾਣ ਲੱਗਿਆ ਤਾਂ ਮਿੰਟੂ ਦੀ ਮੰਮੀ ਤੇ ਦਾਦੀ ਨਾਲ ਕੁਝ ਹੋਰ ਵੀ ਸਨ ਜੋ ਕਿ ਨੀਚੇ ਉਤਰ ਬਾਹਰ ਚਲੇ ਗਏ, ਪਰ ਉਹਨਾਂ ਨੂੰ ਮਾਧੋ ਦੀ ਪਹਿਚਾਣ ਨਹੀਂ ਸੀ ਤੇ ਮਾਧੋ ਨੂੰ ਉਹਨਾਂ ਦੀ ਪਹਿਚਾਣ ਵੀ ਨਹੀਂ ਸੀ। ਮਾਧੋ ਦੇ ਦਿਲ ਵਿੱਚ ਫਿਰ ਬੇਚੈਨੀ ਉੱਠ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੇ।
ਫਿਰ ਬੇਚੈਨੀ ਉੱਠ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕੀ ਕਰੇ। ਥੱਕ ਹਾਰ ਕੇ ਉਹ ਬੰਨੋ ਦੇ ਕਮਰੇ ਦੇ ਬਾਹਰ ਲੱਗੇ ਬੈਂਚ ਉੱਪਰ ਬੈਠ ਗਿਆ। ਉਸ ਨੂੰ ਵਾਪਸ ਆਇਆ ਦੇਖ ਅਮਰੋ ਉਸ ਕੋਲੇ ਆ ਗਈ ਤੇ ਪੁੱਛਿਆ, ਕੀ ਹੋਇਆ ਪੁੱਤ, ਇੰਨਾ ਉਦਾਸ ਕਿਉਂ ਬੈਠਾ? ਮਾਧੋ, ਕੀ ਕਰਾਂ ਮੰਮੀ, ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਨਾ ਹੀ ਉਹਨਾਂ ਦਾ ਕੋਈ ਮਿਲਿਆ ਮੈਨੂੰ। ਅਮਰੋ, ਕੋਈ ਗੱਲ ਨਹੀਂ, ਜੇ ਮੇਲ ਹੋਣਾ ਲਿਖਿਆ ਹੋਇਆ ਤਾਂ ਹੋ ਜਾਵੇਗਾ, ਨਹੀਂ ਤਾਂ ਇਸ ਤਰ੍ਹਾਂ ਨਾ ਬੈਠ, ਬੰਨੋ ਦੇ ਸਹੁਰੇ ਕੀ ਸੋਚਣਗੇ ਕਿ ਇਸ ਦਾ ਕੀ ਖੋ ਗਿਆ। ਮਾਧੋ, ਠੀਕ ਹੈ ਮੰਮੀ, ਪਰ ਤੁਹਾਨੂੰ ਤਾਂ ਪਤਾ ਹੀ ਹੈ। ਅਮਰੋ, ਹਾਂ, ਫਿਰ ਤੂੰ ਹੁਣ ਆਪਣਾ ਮੂਡ ਠੀਕ ਕਰ, ਅੰਦਰ ਚੱਲ। ਮਾਧੋ ਨੂੰ ਵੀ ਇਹੀ ਠੀਕ ਲੱਗਿਆ। ਅੰਦਰ ਜਾ ਕੇ ਆਪਣੀ ਭਾਂਜੀ ਨਾਲ ਖੇਡਣ ਲੱਗਿਆ। ਅਗਲੀ ਸਵੇਰ ਡਿਸਚਾਰਜ ਕੀਤਾ ਜਾਣਾ ਸੀ, ਜਿਸ ਕਾਰਨ ਹਸਪਤਾਲ 'ਚ ਕਾਗਜ਼ੀ ਪੱਤਰਾਂ ਦੀ ਸਾਰੀ ਕਾਰਵਾਈ ਪੂਰੀ ਹੋ ਚੁੱਕੀ ਸੀ। ਨਿੱਕ ਸੁੱਖ ਸਾਂਭ ਜਾਣ ਦੀ ਤਿਆਰੀ ਕਰਨ ਲੱਗੇ। ਮਾਧੋ ਦੀਆਂ ਨਜ਼ਰਾਂ ਨੇ ਸਾਰਾ ਵਾਰਡ ਛਾਣ ਮਾਰਿਆ, ਪਰ ਉਹ ਕਿਤੇ ਵਿਖਾਈ ਨਹੀਂ ਦੇ ਰਹੇ ਸਨ। ਇੱਕ ਵਾਰਡ 'ਚੋਂ ਨਿਕਲ ਨਾਲ ਦੇ ਵਾਰਡ 'ਚ ਵੀ ਦੇਖ ਆਇਆ, ਪਰ ਉਹਨਾਂ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਸੀ। ਅੱਜ ਵਾਪਸ ਵੀ ਘਰ ਜਾਣਾ ਸੀ, ਫਿਰ ਇਸ ਲਈ ਉਸਦਾ ਮਨ ਫਿਰ ਉਦਾਸ ਹੋ ਗਿਆ। ਉਸਦੀ ਇਹ ਵੇਗ 'ਚ ਉਹਨਾਂ ਬਾਰੇ ਸੋਚਦਾ ਬਾਹਰਲੇ ਗੇਟ ਕੋਲੇ ਆ ਗਿਆ। ਸਿਕਿਉਰਿਟੀ ਗਾਰਡ ਵੱਲ ਨਜ਼ਰ ਪੈਂਦੇ ਹੀ ਮੈਂ ਉਸ ਕੋਲੇ ਜਾ ਕੇ ਉਹਨਾਂ ਬਾਰੇ ਗੱਲ ਕਰਨ ਤਾਂ ਉਹ ਬੋਲਿਆ, ਇੱਥੇ ਤਾਂ ਕਿੰਨੇ ਹੀ ਆਉਂਦੇ ਜਾਂਦੇ ਹਨ। ਵਾਪਸ ਪਰਤਦਿਆਂ ਉਸਦੇ ਕਦਮ ਵੀ ਭਾਰੀ-ਭਾਰੀ ਹੋ ਗਏ ਸਨ। ਹੁਣ ਬੰਨੋ ਨੂੰ ਨਾਨਕੇ ਪਰਿਵਾਰ ਵਾਲਿਆਂ ਨੇ ਹੀ ਲੈ ਕੇ ਜਾਣਾ ਸੀ। ਸਾਰੇ ਆਪੋ ਆਪਣੇ ਘਰਾਂ ਨੂੰ ਲੌਟ ਗਏ। ਮਾਧੋ ਵੀ ਚੁੱਪਚਾਪ ਅਮਰੋ ਨਾਲ ਘਰ ਆ ਗਿਆ। ਇੱਕ ਦੋ ਦਿਨਾਂ ਬਾਅਦ ਉਹ ਵੀ ਫਿਰ ਅੱਗੇ ਵਧਣ ਦੀ ਕੋਸ਼ਿਸ਼ ਕਰਨ ਲੱਗਿਆ। ਫਿਰ ਉਸ ਦਾ ਕਾਲਜ ਤੇ ਗੇਮਾਂ ਵਗੈਰਾ ਸ਼ੁਰੂ ਹੋ ਗਈਆਂ। ਠੰਡ ਦੀ ਰਾਤ ਸੀ ਜਿਹਦੇ ਵਿੱਚ ਚੰਨ ਨਹੀਂ ਚੜ੍ਹਦਾ। ਰਾਤ ਹਨੇਰੀ ਤੇ ਰੱਜ ਕੇ ਠੰਡੀ ਸੀ। ਕੱਕਰ ਨਜ਼ਰੀ ਤਾਂ ਨਹੀਂ ਸੀ ਆਉਂਦਾ, ਪਰ ਉੱਤੇ ਪੈਂਦਾ ਜਾਪਦਾ ਸੀ। ਝਲਮਿਲ ਝਲਮਿਲ ਕਰਦੇ ਛੋਟੇ-ਛੋਟੇ ਤਾਰਿਆਂ ਨਾਲ ਅਸਮਾਨ ਇੰਨਾ ਭਰਿਆ ਤੇ ਲੱਦਿਆ ਹੋਇਆ ਸੀ ਕਿ ਉਹਨਾਂ ਦੇ ਭਾਰ ਨਾਲ ਝੁਕ ਕੇ ਬਹੁਤ ਨੀਵਾਂ ਆ ਗਿਆ ਲੱਗਦਾ ਸੀ। ਵੱਡੇ ਰਾਹ ਤੇ ਇੱਕ ਸਾਫ਼ ਪੱਧਰੀ ਥਾਂ ਤੇ ਉਹ ਲੋਕ ਅੱਗ ਦਾ ਵੱਡਾ ਸਾਰਾ ਭਾਂਬੜ ਬਾਲ ਕੇ ਉਹਦੇ ਆਲੇ-ਦੁਆਲੇ ਬੈਠੇ ਹੋਏ ਸਨ। ਰਾਤ ਦੇ ਪਹਿਲੇ ਪਹਿਰ ਵਿੱਚ ਉਹਨਾਂ ਦੀ ਪਹਿਰਾ ਦੇਣ ਦੀ ਵਾਰੀ ਸੀ। ਮਾਧੋ ਵੀ ਤੁਰਦਾ ਫਿਰਦਾ ਉਹਨਾਂ ਕੋਲੇ ਜਾ ਬੈਠਾ। ਉਹ ਠੰਡੀ ਸੀਤ ਰਾਤ ਜਾਗ ਕੇ ਕੱਟਣ ਲਈ ਬਾਤਾਂ ਪਾ ਰਹੇ ਸਨ। ਇਹੋ ਜਿਹੀਆਂ ਰਾਤਾਂ ਬਾਤਾਂ ਪਾਉਣ ਤੇ ਸੁਣਨ ਲਈ ਬਹੁਤ ਮੁਨਾਸਬ ਹੁੰਦੀਆਂ ਨੇ। ਇਹ ਕਿਸ ਤਰ੍ਹਾਂ ਦੀਆਂ ਹੋਣ, ਕੁਝ ਆਪਣੀਆਂ ਕਹਾਣੀਆਂ ਬਹੁਤ ਵਧਾ ਚੜ੍ਹਾ ਕੇ ਸੁਣਾਉਣ ਦੇ ਸ਼ੌਕੀਨ ਹੁੰਦੇ ਨੇ। ਨਾਲ-ਨਾਲ ਘਰੋਂ ਬਣਾ ਕੇ ਲਿਆਂਦੀ ਗਰਮ-ਗਰਮ ਚਾਹ ਪੀਣ ਲੱਗੇ। ਰਾਤ ਚੁੱਪ ਸੀ। ਉਹਨਾਂ ਦੇ ਦੁਆਲੇ ਝਾੜੀਆਂ, ਬੂਟੇ, ਦਰੱਖਤਾਂ ਤੇ ਉਹਨਾਂ ਵਿੱਚ ਲੁਕੀ ਹੋਈ ਹਰ ਸ਼ੈ ਗਹਿਰੀ ਨੀਂਦ ਸੁੱਤੀ ਲੱਗਦੀ। ਠੰਡ ਦੀ ਰਾਤ ਵਿੱਚ ਇੱਕ ਉਹ ਘੜੀ ਵੀ ਆਉਂਦੀ ਜਦੋਂ ਖੇਤਾਂ ਵਿੱਚ ਉੱਗਣ ਵਾਲੀ ਤੇ ਉਹਦੇ ਵਿੱਚ ਰਹਿਣ ਵਾਲੀ ਹਰ ਚੀਜ਼ ਚੁੱਪ ਕਰ ਜਾਂਦੀ ਹੈ। ਇਹ ਉਹ ਘੜੀ ਸੀ, ਕਿਤੋਂ ਬੀਂਡੇ ਦੇ ਬੋਲਣ ਦੀ ਆਵਾਜ਼ ਵੀ ਨਹੀਂ ਸੀ ਆ ਰਹੀ। ਬਸ ਅੱਗ ਵਿੱਚ ਬਲਦੀਆਂ ਲੱਕੜਾਂ ਦੀ ਨਿੰਮੀ-ਨਿੰਮੀ ਸੂੰ-ਸੂੰ ਤੇ ਭਾਂਬੜ ਦੀਆਂ ਹੇਠਾਂ ਉਤਾਂਹ ਹੁੰਦੀਆਂ ਲਾਟਾਂ ਦੇ ਬੇਮਾਲੂਮ ਤੇ ਬੇਆਵਾਜ਼ ਰਾਗ ਨਾਲ ਉਹਨਾਂ ਬੰਦਿਆਂ ਦੇ ਸਾਹ ਲੈਣ ਦੀ ਆਵਾਜ਼ ਆ ਰਹੀ ਸੀ। ਆਲੇ-ਦੁਆਲੇ ਚੁੱਪ-ਚਾਂ ਸੀ। ਮਾਧੋ ਨੂੰ ਵੇਖ ਕੇ ਫਿਰ ਇੱਕ ਨੇ ਜਿਹਾ ਖੰਗੂਰਾ ਮਾਰਿਆ। ਅੱਗ ਵਿੱਚ ਭਖਦੇ ਲਿਸ਼ਕਦੇ ਉਹਦੇ ਚਿਹਰੇ ਤੋਂ ਲੱਗਦਾ ਜਿਵੇਂ ਉਹ ਗੱਲ ਕਰਨ ਲਈ ਹੌਸਲਾ ਤੇ ਮੁਨਾਸਬ ਲਫ਼ਜ਼ ਲੱਭਣ ਦੀ ਅਜ਼ੀਅਤ ਦਾ ਸ਼ਿਕਾਰ ਹੋਵੇ। ਜਿਸ ਤਰ੍ਹਾਂ ਸਮਾਜ ਵਿੱਚ ਕੁਝ ਸ਼ਰਾਰਤੀ ਕਿਸਮ ਦੇ ਬੰਦੇ ਵੀ ਹੁੰਦੇ ਹਨ, ਜੋ ਜਾਣਬੁੱਝ ਕੇ ਕਿਸੇ ਦੇ ਜ਼ਖ਼ਮਾਂ ਨੂੰ ਛੇੜਨ ਦੀ ਕੋਸ਼ਿਸ਼ ਕਰਦੇ ਹਨ। ਅਖੀਰ ਉਸ ਇੱਕ ਲੰਮਾ ਸਾਹ ਲਿਆ। ਹੌਲੀ-ਹੌਲੀ ਫਿਰ ਕਹਿਣ ਲੱਗਾ, ਉਹ ਯਾਰੋ ਵੱਧ ਮੇਰਾ ਭਾਰ ਸੀ। ਸਾਡੇ ਵਿੱਚ ਕਦੇ ਕੋਈ ਸ਼ੈ ਨਹੀਂ ਸੀ ਆਈ, ਨਹੀਂ ਸੀ ਆ ਸਕਦੀ। ਰਾਤ ਦਿਨ ਅਸੀਂ ਇਕੱਠੇ ਰਹਿੰਦੇ, ਮੌਜਾਂ ਲੁੱਟਦੇ, ਸਾਡੇ ਵਿੱਚ ਦੀ ਤੇ ਹਵਾ ਵੀ ਨਾ ਲੰਘਦੀ। ਉਹਨੂੰ ਦੁਨੀਆ ਦੀ ਨਜ਼ਰ ਨੇ ਖਾ ਲਿਆ ਤੇ ਮੇਰੀ ਅਕਲ ਤੇ ਪੱਥਰ ਪੈ ਗਿਆ। ਹੁਣ ਹੱਥਾਂ ਤੇ ਚੱਕ ਵੱਢਣ ਨਾਲ ਕੀ ਹਾਸਲ।
ਗੱਲਾਂ ਕਰਦਾ ਕਰਦਾ ਉਹ ਇੱਕ ਨਿਗਾਹ ਮਾਧੋ ਵੱਲ ਦੇਖ ਜਾਂਦਾ, ਜਿਵੇਂ ਗੱਲ ਉਹਦੇ ਸੰਘ ਵਿੱਚ ਅੜ ਗਈ ਹੋਵੇ। ਚਾਰੇ ਸੁਣਨ ਵਾਲੇ ਟਿਕਟਿਕੀ ਲਾਏ ਉਹਦੇ ਮੂੰਹ ਵੱਲ ਦੇਖਣ ਡਰ ਰਹੇ ਸਨ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਕਿਸ ਦੀ ਗੱਲ ਹੋ ਰਹੀ ਹੈ ਤੇ ਉਹ ਬੰਦਾ ਅੱਗ ਦੇ ਭਾਂਬੜ ਵਿੱਚ ਵੇਖੀ ਜਾ ਰਿਹਾ ਸੀ, ਜਿਵੇਂ ਕਹਾਣੀ ਅੱਗ ਵਿੱਚੋਂ ਲੱਭ ਰਿਹਾ ਹੋਵੇ। ਹੋਰ ਖੰਗੂਰਾ ਹੰਗੂਰਾ ਦੇਣ ਵਾਲਾ ਉੱਥੇ ਹਾਜ਼ਰ ਹੀ ਨਾ ਲੱਗਦਾ। ਕੁਝ ਚਿਰ ਚੁੱਪ ਰਹਿਣ ਮਗਰੋਂ ਕਹਾਣੀ ਸੁਣਾਉਣ ਵਾਲਾ ਫਿਰ ਬੋਲਿਆ, ਬਾਕੀ ਚਲੋ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਹਨ, ਦਿਲ ਛੋਟਾ ਨਹੀਂ ਕਰਨਾ ਚਾਹੀਦਾ। ਫਿਰ ਦੂਸਰੇ ਨੇ ਪੁੱਛਿਆ, ਕੌਣ ਸੀ ਉਹ, ਸਾਨੂੰ ਵੀ ਦੱਸ ਭਲਾ, ਕਿਸ ਦੀ ਗੱਲ ਕਰ ਰਿਹਾ? ਨਹੀਂ ਨਹੀਂ ਹੁੰਦਾ ਸੀ ਮੇਰਾ ਇੱਕ ਆੜੀ, ਜਦੋਂ ਮੈਂ ਨਾਨਕੇ ਰਹਿੰਦਾ ਸੀ। ਮਾਧੋ ਚੰਗੀ ਤਰ੍ਹਾਂ ਉਸ ਦੀ ਗੱਲ ਸਮਝ ਰਿਹਾ ਸੀ। ਉਸ ਨੂੰ ਲੱਗਿਆ ਉਸ ਨੂੰ ਉੱਥੋਂ ਉੱਠ ਹੀ ਜਾਣਾ ਚਾਹੀਦਾ। ਉਹ ਖੜ੍ਹਾ ਹੋਣ ਲੱਗਿਆ ਤਾਂ ਰਿੰਕੂ ਵੀ ਉੱਥੇ ਹੀ ਬੈਠਾ ਸੀ। ਉਸ ਨੇ ਮਾਧੋ ਦਾ ਹੱਥ ਫੜ ਉਸ ਨੂੰ ਨਾ ਉੱਠਣ ਦਾ ਇਸ਼ਾਰਾ ਕੀਤਾ। ਮਾਧੋ ਵੀ ਮਾਯੂਸੀ ਜਿਹੀ ਨਾਲ ਬੈਠ ਗਿਆ। ਰਿੰਕੂ ਨੇ ਸਾਰਿਆਂ ਦਾ ਧਿਆਨ ਬਦਲਣ ਲਈ ਆਪਣੇ ਫੋਨ ਤੇ ਬਣਾਏ ਵਲੌਗ ਦਿਖਾਉਣ ਲੱਗ ਪਿਆ। ਉਸ ਦੀਆਂ ਵੀਡੀਓਜ਼ ਦੇਖਦਿਆਂ ਹੋਰ ਗੱਲਾਂ ਛਿੜ ਪਈਆਂ। ਮਾਧੋ ਨੂੰ ਛੇੜਨ ਵਾਲਾ ਵੀ ਚੁੱਪ ਕਰ ਗਿਆ। ਰਿੰਕੂ ਨੇ ਉਸ ਨੂੰ ਇੱਕ ਟੋਟਕਾ ਮਾਰ ਦਿੱਤਾ। ਕੁਝ ਲੋਕ ਉਰਾਂ ਪਰਾਂ ਦੀਆਂ ਗੱਲਾਂ ਨਾਲ ਹੀ ਸਾਰਦੇ ਰਹਿੰਦੇ ਹਨ, ਆਪਾਂ ਦੇਖੋ ਸਿੱਧੀ ਵੀਡੀਓ ਪਾ ਦੀ ਹੈ ਠੋਕ ਕੇ। ਫਿਰ ਉਹ ਆਪਣੀ ਇੱਕ ਡਰਾਵਨੀ ਵੀਡੀਓ ਦਿਖਾਈ ਤੇ ਉਸ ਬਾਰੇ ਦੱਸਣ ਲੱਗਿਆ ਕਿ ਇੱਕ ਦਿਨ ਉਹ ਤੇ ਉਸਦਾ ਇੱਕ ਦੋਸਤ ਵੀਡੀਓ ਬਣਾ ਕੇ ਪਿਛਾਂਹ ਪਿੰਡ ਨੂੰ ਜਾ ਰਹੇ ਸੀ। ਰਸਤੇ ਵਿੱਚ ਇੱਕ ਪਰਛਾਵੇਂ ਨੂੰ ਇੱਧਰ-ਉੱਧਰ ਘੁੰਮਦਿਆਂ ਦੇਖਿਆ। ਉਹ ਰਾਹ ਅਸੀਂ ਇਸ ਕਰਕੇ ਛੱਡ ਦਿੱਤਾ ਤੇ ਪੈਲੀਆਂ ਵਿੱਚ ਦੀ ਸਿੱਧੇ ਪਿੰਡ ਨੂੰ ਪੈ ਗਏ। ਸਿਆਲ ਦੇ ਦਿਨ ਸਨ। ਚੜ੍ਹਦੇ ਸੂਰਜ ਦੀ ਨਿੰਮੀ-ਨਿੰਮੀ ਧੁੱਪ ਦੇ ਬਾਵਜੂਦ ਡੰਡੀਆਂ ਦੇ ਆਲੇ-ਦੁਆਲੇ ਦਾ ਤੇ ਵੱਟਾਂ ਉੱਤੋਂ ਦੀ ਘਾਹ ਤਰੇਲ ਨਾਲ ਭਿੱਜਿਆ ਪਿਆ ਸੀ। ਮੈਂ ਅੱਗੇ ਸਾਂ ਤੇ ਉਹ ਮੇਰੇ ਪਿੱਛੇ-ਪਿੱਛੇ ਦੋ ਹੱਥਾਂ ਦੀ ਵਿੱਥ ਤੇ। ਜਿਹੜੀ ਵੱਟ ਤੋਂ ਅਸੀਂ ਉਸ ਵੇਲੇ ਲੰਘ ਰਹੇ ਸਾਂ, ਉਹਦੇ ਦੋਹਾਂ ਪਾਸਿਆਂ ਤੇ ਕਮਾਦ ਸੀ। ਸਿਵਾਏ ਅਸਮਾਨ ਦੇ ਉੱਥੇ ਹੋਰ ਕੋਈ ਕਿਸੇ ਬੰਨੇ ਕੁਝ ਨਜ਼ਰ ਨਹੀਂ ਆ ਆਉਂਦਾ। ਵੱਟ ਦੇ ਤਰੇਲ ਨਾਲ ਭਿੱਜੇ ਘਾਹ ਤੋਂ ਜਿਉਂ ਪੈਰਾਂ ਮੇਰਾ ਪੈਰ ਤਿਲਕਿਆ ਤੇ ਮੈਂ ਸੰਭਲਦੇ ਸੰਭਲਦੇ ਅਫਰਾ ਤਫਰੀ ਵਿੱਚ ਫੋਨ ਹੇਠਾਂ ਡਿੱਗ ਪਿਆ, ਜਿਸ ਨਾਲ ਉਸ ਪਰਛਾਵੇਂ ਦੀ ਵੀਡੀਓ ਬਣ ਗਈ। ਸਾਰੇ ਟਿਕਟਿਕੀ ਲਾ ਕੇ ਉਸ ਦੀ ਗੱਲ ਸੁਣ ਰਹੇ ਸੀ। ਇੱਕ ਆਦਮੀ ਨੇ ਤਿੱਖੀ ਨਜ਼ਰੇ ਉਸ ਵੱਲ ਵੇਖਿਆ ਤੇ ਫਿਰ ਆਖਣ ਲੱਗਾ, ਤੁਸਾਂ ਉਸ ਨੂੰ ਵੇਖਿਆ ਈ? ਆਹੋ, ਸਾਡੇ ਸਾਹਮਣੇ ਹੀ ਤਾਂ ਸੀ। ਕਿਸ ਤਰ੍ਹਾਂ ਦਾ ਏ ਉਹ? ਚੰਗਾ ਮੋਟਾ ਹੈ। ਜੇ ਉਹ ਕਦੇ ਤੈਨੂੰ ਮਿਲੇ ਤਾਂ ਮੇਰਾ ਸੁਨੇਹਾ ਦੇਵੀਂ, ਉਸਨੇ ਕਿਹਾ। ਤੁਸੀਂ ਉਸ ਨੂੰ ਜਾਣਦੇ ਹੋ? ਰਿੰਕੂ ਨੇ ਪੁੱਛਿਆ। ਹਾਂ, ਸਾਡੇ ਗੁਆਂਢੀ ਤਾਇਆ ਹੀ ਤਾਂ ਹੈ। ਸੁਣਿਆ ਸੀ ਮੈਂ ਵੀ ਕਿ ਉਹ ਖੇਤਾਂ ਵੱਲ ਘੁੰਮ ਰਿਹਾ। ਅੱਛਾ, ਚਲੋ ਦੱਸੋ ਕੀ ਸੁਨੇਹਾ ਦੇਣਾ ਹੈ ਉਹਨੂੰ? ਉਹਨੂੰ ਆਖੀਂ ਕਿ ਸਾਡੇ ਘਰਾਂ ਵੱਲ ਗੇੜਾ ਮਾਰ ਲਵੇ। ਚੰਗਾ, ਜੇ ਕਦੇ ਮਿਲਿਆ ਤਾਂ ਆਖ ਦੇਵਾਂਗਾ। ਰਿੰਕੂ ਉੱਠਿਆ। ਹਜ਼ਾਰਾਂ।
ਹਜ਼ਾਰਾ ਸਿੰਘ ਨਾਲ ਦੁਆ ਸਲਾਮ ਕੀਤੀ, ਵਾਪਸ ਘਰਾਂ ਨੂੰ ਤੁਰ ਪਏ। ਇਹ ਕੀ ਸੀ? ਮਾਧੋ ਨੇ ਪੁੱਛਿਆ। ਕੁਝ ਨਹੀਂ, ਉਹ ਵੀ ਤਾਂ ਉੱਗਦੀਆਂ ਪਤਾਲਾਂ ਮਾਰ ਰਹੇ ਸੀ, ਆਪਾਂ ਮਾਰ ਦਿੱਤੀ ਤਾਂ ਕੀ ਹੋਇਆ? ਹਾਂ, ਪਰ ਵੀਡੀਓ ਦੀ ਐਡੀਟਿੰਗ ਵਧੀਆ ਸੀ, ਜੋ ਸੱਚਮੁੱਚ ਦਾ ਸੀਨ ਬਣਾ ਰਹੀ ਹੈ। ਇਹ ਕਹਿ ਕੇ ਦੋਵੇਂ ਹੱਸਣ ਲੱਗ ਪਏ।
ਅਗਲੀ ਸਵੇਰ ਮਾਧੋ ਆਪਣੇ ਕਾਲਜ 'ਚ ਗਿਆ। ਉੱਥੇ ਕੁਝ ਪ੍ਰਤੀਯੋਗਤਾਵਾਂ ਸ਼ੁਰੂ ਹੋ ਗਈਆਂ, ਜਿਸ ਵਿੱਚ ਖੇਡਾਂ, ਡਾਂਸ, ਗੀਤ, ਡਰਾਇੰਗ ਆਦਿ ਕਰਵਾਏ ਜਾ ਰਹੇ ਸਨ। ਮਾਧੋ ਆਪਣੀ ਲਾਈਨ ਦੇ ਹਿਸਾਬ ਨਾਲ ਸਟੂਡੈਂਟਸ ਨੂੰ ਖੇਡਾਂ ਦੀ ਤਿਆਰੀ ਕਰਵਾਉਣ ਲੱਗਿਆ। ਕੁਝ ਦਿਨ ਇੱਦਾਂ ਹੀ ਸਾਰਿਆਂ ਦੀ ਪ੍ਰੈਕਟਿਸ ਚੱਲਦੀ ਰਹੀ। ਇੱਕ ਦਿਨ ਉਹ ਅਭਿਆਸ ਪੂਰਾ ਕਰਾਉਣ ਤੋਂ ਬਾਅਦ ਆਪਣੀ ਕਲਾਸ ਵਿੱਚ ਆ ਚੇਅਰ ਤੇ ਬੈਠ ਗਿਆ। ਅਗਲੇ ਦਿਨ ਸਾਰੀਆਂ ਪ੍ਰਤੀਯੋਗਤਾਵਾਂ ਸ਼ੁਰੂ ਸਨ। ਥੋੜ੍ਹਾ ਸਮਾਂ ਰਿਲੈਕਸ ਹੋਣ ਲਈ ਅੱਖਾਂ ਬੰਦ ਕਰਕੇ ਬੈਠ ਗਿਆ। ਜਦੋਂ ਉਸਨੇ ਅੱਖਾਂ ਖੋਲ੍ਹੀਆਂ ਤਾਂ ਇੱਕ ਗਿਆਰ੍ਹਵੀਂ ਕਲਾਸ ਦੀ ਬੱਚੀ ਉਸਦੇ ਸਾਹਮਣੇ ਖੜ੍ਹੀ ਹੋਈ ਸੀ। ਮਾਧੋ: ਬੋਲੋ ਬੇਟਾ, ਕੀ ਗੱਲ? ਬੱਚੀ: ਸਰ, ਇੱਕ ਮਦਦ ਚਾਹੀਦੀ ਸੀ। ਮਾਧੋ ਬਹੁਤ ਥਕਾਵਟ ਵਿੱਚ ਸੀ। ਉਸਨੇ ਫਿਰ ਉਸਨੇ ਕਿਹਾ, ਬੇਟੀ, ਇੱਕ ਗਲਾਸ ਪਾਣੀ ਤਾਂ ਲੈ ਆਓ, ਮੈਂ ਪੀਣਾ। ਲੜਕੀ ਪਾਣੀ ਲੈਣ ਚਲੀ ਗਈ। ਬੱਚੀ ਪਾਣੀ ਲੈ ਕੇ ਆਈ। ਉਸਨੇ ਪਾਣੀ ਫੜ ਇੱਕੋ ਸਾਹ ਵਿੱਚ ਪੀਤਾ। ਫਿਰ ਉਸਨੇ ਪੁੱਛਿਆ, ਕਿਵੇਂ ਆਈ ਸੀ? ਬੱਚੀ: ਸਰ, ਮੈਂ ਪੇਂਟਿੰਗ ਮੁਕਾਬਲੇ ਵਿੱਚ ਹਿੱਸਾ ਲਿਆ। ਮਾਧੋ: ਹਾਂ, ਇਹ ਤਾਂ ਬਹੁਤ ਵਧੀਆ, ਪਰ ਮੈਂ ਇਸ ਵਿੱਚ ਕੀ ਮਦਦ ਕਰਾਂਗਾ? ਮੈਨੂੰ ਤਾਂ ਖਾਸ ਪੇਂਟਿੰਗ ਆਉਂਦੀ ਨਹੀਂ। ਬੱਚੀ: ਨਹੀਂ ਸਰ, ਮੈਂ ਇਸ ਲਈ ਆਈ ਸੀ ਕਿ ਤੁਸੀਂ ਵੀ ਪਿੰਡ ਦੇ ਹੋ, ਅਸੀਂ ਵੀ ਪਿੰਡਾਂ ਵਾਲੇ ਹਾਂ, ਕੀ ਪਿੰਡਾਂ ਵਾਲੇ ਸਫਲ ਨਹੀਂ ਹੋ ਸਕਦੇ? ਮਾਧੋ: ਕਿਉਂ ਨਹੀਂ ਹੋ ਸਕਦੇ? ਤੁਹਾਨੂੰ ਕਿਸ ਨੇ ਕਿਹਾ? ਫਿਰ ਉਸਨੇ ਦੱਸਿਆ ਕਿ ਜਿਸ ਦਿਨ ਉਹਨਾਂ ਦੀ ਕਲਾਸ ਵਿੱਚ ਮੁਕਾਬਲਿਆਂ ਬਾਰੇ ਦੱਸਿਆ ਗਿਆ ਤਾਂ ਉਸ ਦੀਆਂ ਸਹੇਲੀਆਂ ਨੇ ਉਸ ਨੂੰ ਵੀ ਪੇਂਟਿੰਗ ਮੁਕਾਬਲੇ ਵਿੱਚ ਆਪਣਾ ਨਾਂ ਲਿਖਾਉਣ ਲਈ ਕਿਹਾ, ਪਰ ਉਸ ਨੂੰ ਥੋੜ੍ਹਾ ਡਰ ਵੀ ਲੱਗਿਆ ਕਿ ਇਹ ਉਸ ਦੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਕੋਈ ਮੁਕਾਬਲਾ ਹੋ ਰਿਹਾ ਸੀ। ਇਸ ਤੋਂ ਪਹਿਲਾਂ ਕਦੇ ਵੀ ਅਜਿਹਾ ਨਹੀਂ ਸੀ ਹੋਇਆ, ਨਾ ਹੀ ਉਸ ਦੇ ਪਿੰਡ ਵਾਲੇ ਸਕੂਲ ਕਦੇ ਹੋਇਆ ਸੀ, ਜਿੱਥੇ ਉਹ ਸਿਰਫ ਸ਼ੌਂਕ ਲਈ ਖਾਲੀ ਪੇਜ ਤੇ ਕੁਝ ਨਾ ਕੁਝ ਬਣਾ ਲੈਂਦੀ ਸੀ ਜਾਂ ਫਿਰ ਦੀਵਾਲੀ ਦੇ ਸਮੇਂ ਬਲੈਕ ਬੋਰਡ ਉੱਪਰ ਕਾ ਹੈਪੀ ਦੀਵਾਲੀ ਲਿਖਣ ਦੇ ਵੇਲ ਬੂਟੇ ਵਾਹ ਦੇਣੇ, ਜਿਸ ਕਾਰਨ ਸਾਰਿਆਂ ਨੂੰ ਉਸ ਦੀ ਡਰਾਇੰਗ ਬਾਰੇ ਪਤਾ ਸੀ। ਉਸ ਦੀਆਂ ਸਹੇਲੀਆਂ ਵਾਰ-ਵਾਰ ਕਹਿ ਕੇ ਉਸ ਦਾ ਨਾਮ ਵੀ ਸ਼ਾਮਲ ਕਰਵਾ ਦਿੱਤਾ। ਜਦੋਂ ਉਹ ਉਸ ਗਰੁੱਪ ਨਾਲ ਪ੍ਰੈਕਟਿਸ ਕਰਨ ਲਈ ਹੋਰ ਰੂਮ ਵਿੱਚ ਗਈ ਤਾਂ ਟੀਚਰ ਸਿਰਫ ਉਹਨਾਂ ਕੁੜੀਆਂ ਨੂੰ ਹੀ ਗਾਈਡ ਕਰ ਰਹੇ ਸਨ ਜੋ ਉਸ ਦੀ ਕਲਾਸ ਵਿੱਚ ਸ਼ਹਿਰ ਵਾਲੀਆਂ ਸਨ। ਉਸ ਵੱਲ ਤਾਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਡਰਾਇੰਗ ਦਾ ਵਿਸ਼ਾ ਵੀ ਭਰੂਣ ਹੱਤਿਆ ਨਾਲ ਸੰਬੰਧਿਤ ਸੀ। ਉਸ ਨੂੰ ਕੋਈ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੇ। ਟੀਚਰ ਬਸ ਆਪਣੀ ਜਾਣ ਪਹਿਚਾਣ ਦੀਆਂ ਲੜਕੀਆਂ ਨੂੰ ਹੀ ਸਪੋਰਟ ਕਰ ਰਹੇ ਸਨ। ਮਾਧੋ ਉਸ ਦੀ ਗੱਲ ਸੁਣ ਕੇ ਹੈਰਾਨ ਹੋ ਕੇ ਬੋਲਿਆ, ਤੇ ਤੁਸੀਂ ਵੀ ਕਿਸੇ ਮੈਡਮ ਨੂੰ ਹੈਲਪ ਲਈ ਪੁੱਛਿਆ? ਬੱਚੀ: ਜੀ, ਮੈਂ ਕਿਹਾ ਸੀ, ਉਹਨਾਂ ਨੇ ਕੁਝ ਵੀ ਉਹਨਾਂ ਨੇ ਕਿਹਾ ਕੁਝ ਵੀ ਬਣਾ ਲਓ। ਇਹ ਕਹਿ ਕੇ ਉਹ ਬਾਕੀਆਂ ਦੀਆਂ ਡਰਾਇੰਗ ਬਣਾਉਣ ਵਿੱਚ ਮਦਦ ਕਰਨ ਲੱਗੇ। ਮਾਧੋ: ਫਿਰ ਤੁਸੀਂ ਕੁਝ ਵੀ ਨਹੀਂ ਬਣਾਇਆ? ਬੱਚੀ: ਜੀ, ਬਣਾਇਆ ਸੀ। ਉੱਥੇ ਟੇਬਲ ਤੇ ਹੀ ਇੱਕ ਸਾਇੰਸ ਦੀ ਬੁੱਕ ਪਈ ਸੀ। ਉਸ ਦੇ ਫਰੰਟ ਕਵਰ ਤੇ ਇੱਕ ਲੜਕੀ ਬਣੀ ਹੋਈ ਸੀ ਤੇ ਉਸ ਦੇ ਉੱਪਰ ਬੱਦਲ ਬਣੇ ਹੋਏ ਸਨ, ਮੈਂ ਉਹੀ ਬਣਾ ਦਿੱਤੇ। ਮਾਧੋ: ਕਿੱਥੇ ਹੈ ਤੁਹਾਡਾ ਪੇਪਰ? ਬੱਚੀ: ਉਹ ਤਾਂ ਮੈਂ ਅੱਜ ਘਰ ਹੀ ਰੱਖ ਆਈ। ਮਾਧੋ: ਕਿਉਂ, ਨਾਲ ਕਿਉਂ ਨਹੀਂ ਲੈ ਕੇ ਆਏ ਬੇਟਾ? ਬੱਚੀ: ਜੀ, ਬਸ ਮਨ ਨਹੀਂ ਕੀਤਾ, ਬਿਨਾਂ ਸਪੋਰਟ ਦੇ ਹੌਸਲਾ ਵੀ ਨਹੀਂ ਬਣ ਰਿਹਾ ਅੱਗੇ ਵਧਣ ਦਾ।
ਕਿੰਨੇ ਦਿਨ ਮੈਂ ਉਹ ਨਾਲ ਲੈ ਕੇ ਵੀ ਆਉਂਦੀ ਰਹੀ, ਪਰ ਕਿਸੇ ਟੀਚਰ ਨੇ ਖਾਸ ਧਿਆਨ ਨਹੀਂ ਦਿੱਤਾ, ਤਾਂ ਅੱਜ ਦਿਲ ਹੀ ਨਹੀਂ ਕੀਤਾ। ਮਾਧੋ, ਫਿਰ ਮੇਰੇ ਤੋਂ ਕੀ ਮਦਦ ਚਾਹੀਦੀ ਸੀ? ਬੱਚੀ, ਇਹੀ ਪੁੱਛਣਾ ਸੀ ਕਿ ਟੀਚਰ ਲਈ ਤਾਂ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਹੋਣਗੇ, ਫਿਰ ਕੁਝ ਖਾਸ ਨੂੰ ਹੀ ਕਿਉਂ ਸਪੋਰਟ ਕੀਤਾ ਜਾਂਦਾ? ਮਾਧੋ ਨੇ ਸੋਚਿਆ, ਹਿਜਰ ਹਰ ਕੋਈ ਹੰਢਾ ਰਿਹਾ, ਕੋਈ ਕਿਸੇ ਰੂਪ ਵਿੱਚ, ਕੋਈ ਕਿਸੇ ਰੂਪ ਵਿੱਚ।
ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।